ਜੇਕਰ ਅਸੀਂ ਮਸਤਕ ਦੇ ਵਿੱਚ ਇੰਨੀ ਬਰੀਕੀ ਦੀ ਖੇਡ ਆ, ਜਿਵੇਂ ਇੱਥੇ ਇੱਕ ਸਾਡਾ ਧਿਆਨ ਦੀ ਇਕਾਗਰਤਾ ਬਣੀ ਆ, ਇੱਥੋਂ ਥੋੜ੍ਹਾ ਜਿਹਾ ਵੀ 2 ਕੁ ਸੈਂਟੀਮੀਟਰ ਵੀ ਉੱਪਰ ਲੈ ਕੇ ਜਾਈਏ ਤੇ ਹਜ਼ਾਰਾਂ ਆਕਾਸ਼ ਉੱਪਰ ਟੱਪ ਜਾਂਦਾ ਮਨ। ਇਹਦੇ ਵਿੱਚ ਇੰਨਾ ਵੱਡਾ ਨਕਸ਼ਾ, ਉਹ ਸਾਰੀਆਂ ਦੇ ਨਾਲ ਕਨੈਕਟਡ ਹੈ ਸਾਡਾ ਇਹ ਸਰੀਰ। ਉਹ ਇੱਥੋਂ ਕਨੈਕਟ ਹੈ ਅੰਦਰੋਂ। ਅੰਦਰੋਂ ਸਰੀਰ ਦੇ ਵਿੱਚੋਂ ਜਦੋਂ ਸ਼ਬਦ ਪ੍ਰਗਟ ਹੋ ਗਿਆ, ਉਹਦੇ ਨਾਲ ਜੁੜ ਕੇ ਖੰਡਾਂ ਬ੍ਰਹਮੰਡਾਂ ਤੱਕ ਆਪਾਂ ਜਾ ਸਕਦੇ ਹਾਂ, ਦੇਖ ਸਕਦੇ ਹਾਂ। ਤੇ ਉਹ ਇੱਥੇ ਆ ਸਾਹਮਣੇ ਹੀ ਆ ਧਿਆਨ 'ਚ। ਉਹਨਾਂ ਨੇ ਆਪ ਦੀ ਭਗਤੀ ਦੀ ਤਾਕਤ ਸਾਰੀ ਕਾਲ ਨੂੰ ਦਿੱਤੀ ਆ, ਪਰ ਕੀਤਾ ਉਹਨੂੰ ਹੁਕਮ 'ਚ ਹੋਇਆ, ਉਹ ਆਪਦੀ ਮਰਜ਼ੀ ਨਾਲ ਨਹੀਂ ਚੱਲ ਸਕਦਾ। ਵੀ ਤੁਸੀਂ ਇਹਨਾਂ ਨੂੰ ਭਰਮ ਦੇ ਵਿੱਚ ਪਾਓ, ਮੈਂ ਦੇਖਾਂਗਾ ਇਹ ਭਰਮ ਦਾ ਪਰਦਾ ਤੋੜ ਕੇ ਵਾਪਸ ਆਉਂਦੇ ਨੇ ਜਾਂ ਨਹੀਂ ਆਉਂਦੇ, ਵੀ ਮੈਨੂੰ ਯਾਦ ਕਰਦੇ ਨੇ ਜਾਂ ਨਹੀਂ ਕਰਦੇ। ਮਨ ਇੱਥੇ ਆਇਆ, ਆਪ ਦੇ ਪ੍ਰਕਾਸ਼ ਦੇ ਵਿੱਚੋਂ ਪੰਜ ਤੱਤ ਇਕੱਠੇ ਕੀਤੇ, ਜੋੜ ਕੇ ਉਹਨਾਂ ਨੂੰ ਆਕਾਰ ਦੇ ਦਿੱਤਾ, ਉਹ ਮਨ ਬਣ ਗਿਆ। ਅਗਨ ਤੱਤ ਦੇ ਵਿੱਚੋਂ ਜੋ ਪਹਿਲਾਂ ਹਵਾ ਬਣਾਈ, ਹਵਾ ਤੋਂ ਅੱਗੇ ਤਿਆਰ ਤੱਤ ਕੀਤੇ, ਅਗਨ ਤੱਤ ਦੇ ਵਿੱਚੋਂ ਅਗਨ ਦੇ ਤੱਤਾਂ ਨੂੰ ਇਕੱਠਾ ਕੀਤਾ, ਉਹਨਾਂ ਨੂੰ ਆਕਾਰ ਬਣਾ ਦਿੱਤਾ ਗਿਆ। ਜਨਮ ਅਗਨ ਤੱਤ ਵਿੱਚੋਂ ਹੋਇਆ। ਜਿਹੜਾ ਧਰਮਰਾਜ ਹੈ, ਚਿੱਤਰਗੁਪਤ ਨੇ, ਜਿਹਨੇ ਸਾਡਾ ਹਿਸਾਬ ਕਿਤਾਬ ਰੱਖਣਾ ਹੈ, ਜੋ ਵੇਖਦੇ ਨੇ, ਇਹਨਾਂ ਦਾ ਜਨਮ ਪਾਣੀ ਤੱਤ ਵਿੱਚੋਂ ਹੋਇਆ। ਜਿਹੜਾ ਸਾਡਾ ਮਨ ਹੈ, ਮਨ ਦਾ ਜਨਮ ਨਿਰੰਕਾਰ ਦੀ ਜੋਤ ਵਿੱਚੋਂ ਹੋਇਆ। ਜਿਹੜੀ ਆਤਮਾ ਹੈ, ਆਤਮਾ ਨਿਰੰਕਾਰ ਦੀ ਜੋਤ ਦਾ ਹੀ ਅੰਸ਼ ਹੈ, ਉਹਦੇ ਨਾਲ ਕਨੈਕਟ ਹੈ ਹਰ ਟਾਈਮ। ਉਹ ਸੰਸਾਰ ਦੇ ਵਿੱਚ ਸਿਰਫ ਇੱਕ ਰੈਫਰੀ ਦਾ ਕੰਮ ਕਰਦੀ ਹੈ, ਜਿਹਦੇ ਵਿੱਚ ਉਹ ਮਨ ਨੂੰ ਦੱਸਦੀ ਆ ਵੀ ਆਹ ਗਲਤ ਹੈ, ਆਹ ਸਹੀ ਹੈ, ਆਹ ਕਰਨਾ ਹੈ, ਨਹੀਂ ਕਰਨਾ ਹੈ, ਤੇ ਉਹਦੀ ਮਰਜ਼ੀ ਤੇ ਛੱਡ ਦਿੰਦੀ ਹੈ ਵੀ ਮਨ ਕਿਵੇਂ ਕਰਦਾ। ਤੇ ਇਸ ਤਰ੍ਹਾਂ ਖੇਡ ਖਿਡਾਈ ਜਾ ਰਹੀ ਹੈ ਕਿ ਸੁਬਾਹ ਸਾਨੂੰ ਇਸ ਮਨ ਨੂੰ ਇਸ ਸਰੀਰ ਦੇ ਨਾਲ ਜੋੜ ਲਿਆ ਜਾਂਦਾ। ਜਦੋਂ ਮਨ ਇਸ ਸਰੀਰ ਦੇ ਵਿੱਚ ਆਇਆ, ਖੁੱਲ੍ਹੇ ਹੱਟ ਹੋਆ ਵਪਾਰ, ਤੇ ਇਹ ਕਾਇਆ ਦੇ ਅੰਦਰਲੀਆਂ ਹੱਟੀਆਂ ਖੁੱਲ੍ਹ ਜਾਂਦੀਆਂ ਨੇ। ਜਿਹੜੇ ਸਾਡੇ ਦੋ ਅੱਖਾਂ, ਦੋ ਕੰਨ, ਮੁਖ, ਦੋ ਨਾਸਕਾ, ਇਹਨਾਂ ਨੂੰ ਤਾਂ ਕਿਹਾ ਗਿਆ ਦਰਵਾਜ਼ੇ। ਤੇ ਜਿਹੜੇ ਸਾਡੇ ਅੰਦਰੋਂ ਵਿਚਾਰ ਆਉਂਦੇ ਨੇ, ਇਮੋਸ਼ਨਸ ਆਉਂਦੇ ਆ, ਆਸਾ, ਅਭਿਲਾਸ਼ਾ, ਤ੍ਰਿਸ਼ਨਾਵਾਂ, ਸੰਸੇ, ਫੁਰਨੇ, ਫਿਕਰਾਂ, ਇਹਨਾਂ ਨੂੰ ਹੱਟ ਕਿਹਾ ਗਿਆ। ਜੇ ਤ੍ਰਿਸ਼ਨਾ ਦੀ ਹੱਟ ਤੇ ਮਨ ਚਲਿਆ ਗਿਆ, ਤ੍ਰਿਸ਼ਨਾ ਦੇ ਵਿਚਾਰ। ਜੇ ਕਾਮ ਦੀ ਹੱਟ ਤੇ ਮਨ ਚਲਿਆ ਗਿਆ, ਕਾਮ ਦੇ ਵਿਚਾਰ। ਜੇ ਨਿੰਦਿਆ ਦੀ ਹੱਟ ਤੇ ਮਨ ਚਲਿਆ ਗਿਆ ਤਾਂ ਨਿੰਦਿਆ ਦੇ ਵਿਚਾਰ। ਅਗਲੇ ਦਿਨ ਦੀ ਖੇਡ ਚਲਾਉਣੀ ਹੈ, ਉਹਦੀ ਤਿਆਰੀ ਕਰਦੇ ਨੇ, ਰਾਤ ਨੂੰ ਅਭਿਆਸ ਕਰਦੇ ਨੇ, ਨਾਲ ਸਿਮਰਨ ਕਰਦੇ ਨੇ। ਉਹ ਪੰਜੇ ਦੂਤ ਵੀ ਸਿਮਰਨ ਕਰਦੇ ਆ ਰਾਤ ਨੂੰ, ਕਿਉਂਕਿ ਗਾਵਨ ਤੁਧਨੁ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ, ਗਾਵਨ ਤੁਧਨੁ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਕਿਉਂਕਿ ਉਹਨਾਂ ਨੂੰ ਵੀ ਨਿਰੰਕਾਰ ਨੇ ਡਿਊਟੀ ਦਿੱਤੀ ਹੈ ਨਾ। ਉਹ ਨਾਲ ਨਾਲ ਸਿਮਰਨ ਕਰੀ ਜਾਂਦੇ ਨੇ, ਨਾਲ ਨਾਲ ਜੋ ਅਗਲੇ ਦਿਨ ਦੀ, ਜਿਸ ਤਰ੍ਹਾਂ ਆਪਾਂ ਕੋਈ ਕੰਮ ਕਰਨਾ ਹੁੰਦਾ, ਉਹ ਲਿਖ ਕੇ ਉਹਦੀ ਡਰਾਇੰਗ, ਇਹ ਅੱਜ ਆਹ ਕੰਮ ਹੈ, ਕੱਲ੍ਹ ਆਹ ਕੰਮ ਹੈ, ਉਹ ਸਾਰਾ ਆਪਣੇ ਕੋਲ ਹੁੰਦਾ। ਇਸ ਤਰ੍ਹਾਂ ਸਾਰੀ ਵਿਉਂਤਬੰਦੀ, ਕਿਰਤ ਭਇਆ ਪਰਵਾਨਾ ਲਿਖਿਆ, ਜਿੰਨਾ ਕਿਰਤ ਦਾ ਪਰਵਾਨਾ ਹੈ, ਇੱਕ ਕਾਪੀ ਸਾਨੂੰ ਦਿੱਤੀ ਹੋਈ ਹੈ, ਇੱਕ ਪੰਜਾਂ ਦੂਤਾਂ ਦੇ ਕੋਲ ਹੈ, ਇੱਕ ਆਤਮਾ ਦੇ ਕੋਲ ਹੈ, ਜਿਹੜਾ ਸਾਡਾ ਲੇਖਾ ਜੋਖੇ ਦੇ ਹਿਸਾਬ ਨਾਲ।